ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਹੈ ਜੀ? ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਤਰੀਕ ਹੈਗੀ ਹੈ ਜੀ ਅੱਜ 2 ਜਨਵਰੀ ਤੇ ਟਾਈਮ ਹੋ ਗਏ 11 ਵੱਜ ਗਏ ਤੇ ਆਪਾਂ ਪੀ ਰਹੇ ਹਾਂ ਚਾਹ। ਰੋਟੀ ਖਾ ਲਈ ਹੈ। ਚਾਹ ਹੁਣ ਇਹ ਦੂਜੀ ਵਾਰ ਦੀ ਹੈ, 11 ਵਾਲੀ। ਕਿਸੇ ਦੀ 10 ਵਾਲੀ ਹੁੰਦੀ ਹੈ, ਕਿਸੇ ਦੀ 11 ਵਾਲੀ ਹੁੰਦੀ ਹੈ, ਆਪਣੀ 11 ਵਾਲੀ ਹੁੰਦੀ ਹੈ। ਤੇ ਆਪਾਂ ਤਿਆਰ ਹੋ ਗਏ ਹਾਂ ਤੇ ਹੁਣ ਜਾਣਾ ਸ਼ਾਪ ਤੇ। ਕੰਮ ਬਹੁਤ ਜ਼ਿਆਦਾ ਰਹਿੰਦਾ ਜੀ, ਸਵੇਰ ਤੋਂ ਲੈ ਕੇ ਸ਼ਾਮ ਤੱਕ ਅੱਡੀ ਨਹੀਂ ਲੱਗਦੀ। <laughs> ਇੱਕ ਭੈਣ ਨੇ ਨਾ ਕਮੈਂਟ ਕੀਤਾ ਜੀ, ਮੈਨੂੰ ਕਈ ਵਾਰੀ ਹਾਸਾ ਆਉਂਦਾ ਹੁੰਦਾ। ਵੈਸੇ ਮੈਂ ਮਾਈਂਡ ਨਹੀਂ ਕਰ ਰਹੀ, ਤੁਸੀਂ ਐ ਨਾ ਕਿਹੋ ਵੀ ਇਹਨਾਂ ਦੀ ਪਰਵਾਹ ਨਾ ਕਰਿਓ ਹਨਾ, ਪਰਵਾਹ ਪਰਵੂਹ ਨਹੀਂ ਆਪਾਂ ਕਰਦੇ ਹੈਗੇ। ਇੱਕ ਨਾ ਭੈਣ ਦਾ ਕਿਰਨਦੀਪ ਕੌਰ ਦੀ ਆਈਡੀ ਤੋਂ ਇੱਕ ਨਾ ਕਮੈਂਟ ਆਇਆ, ਕਹਿੰਦੀ ਥੱਕਦੀ ਨਹੀਂ ਹੈਗੀ ਸਾਰਾ ਦਿਨ। ਇੱਕ ਕਮੈਂਟ ਕੀਤਾ ਤੇ ਉਸ ਤੋਂ ਬਾਅਦ ਫਿਰ ਉਹਨਾਂ ਨੇ ਲਿਖਿਆ, ਕਹਿੰਦੇ ਵਿਹਲੀ। ਤੇ <laughs> ਮੈਨੂੰ ਨਾ ਜੀ ਹਾਸਾ ਬਹੁਤ ਆਉਂਦਾ ਹੁੰਦਾ ਵੀ ਪਰਮਾਤਮਾ, ਮੈਂ ਕਹਿੰਦੀ ਹਾਂ, ਸਭ ਨੂੰ ਕੰਮ ਦੇ ਕੇ ਰੱਖੇ, ਕਿਸੇ ਨੂੰ ਵਿਹਲਾ ਨਾ ਰੱਖੇ। ਮੈਨੂੰ ਲੱਗਦਾ ਸਭ ਤੋਂ ਵੱਡਾ ਰੋਗ ਹੁੰਦਾ ਜਿਹੜਾ, ਉਹ ਵਿਹਲੇ ਰਹਿਣਾ ਹੀ ਹੁੰਦਾ। ਤੇ ਭੈਣ ਨੂੰ ਲੱਗਦਾ ਕਿ ਸਾਰਾ ਦਿਨ ਕੈਮਰਾ ਚੱਕ ਕੇ ਤੁਰੀ ਫਿਰਦੀ ਹੈ, ਵਿਹਲੀ ਹੋਈ ਹੈ। ਤੇ ਵਿਹਲੀ ਨਹੀਂ ਹੈਗੀ ਜੀ, ਕੰਮ ਬਹੁਤ ਹੈ। ਤੇ ਪਰ ਵਿੱਚੋਂ ਟਾਈਮ ਚੋਂ ਟਾਈਮ ਕੱਢ ਕੇ ਆਪਾਂ ਤੁਹਾਨੂੰ ਮਿਲਣਾ ਜ਼ਰੂਰੀ ਹੁੰਦਾ। ਸੋ ਆਪਾਂ ਮਿਲ ਲੈਂਦੇ ਆ, ਭੈਣਾਂ ਦਾ ਪਿਆਰ ਹੈ ਜੀ, ਜਿਹਦੇ ਕਰਕੇ ਆਪਾਂ ਡੇਲੀ ਮਿਲਦੇ ਆ ਭੈਣਾਂ ਨੂੰ। ਤੇ ਤੁਸੀਂ ਵੀ ਜਿਸ ਤਰ੍ਹਾਂ ਦੀ ਵਿਹਲੀ ਮੈਂ ਹੈਗੀ ਆ, ਪਰਮਾਤਮਾ ਜਿੰਨਾ ਕੰਮ ਮੈਂ ਕਰਦੀ ਆ, ਜੇ ਮੈਨੂੰ ਕੰਮ ਕਰਦੀ ਨੂੰ ਤੁਸੀਂ ਵਿਹਲੀ ਕਹਿੰਦੇ ਹੋ ਨਾ, ਤੇ ਇਸ ਤਰ੍ਹਾਂ ਦੀ ਵਿਹਲ ਤੁਹਾਨੂੰ ਵੀ ਦੇਵੇ ਰੱਬ। ਤੇ ਕੰਮ ਸਾਰਿਆਂ ਨੂੰ ਰੱਬ ਪਰਮਾਤਮਾ ਦੇਵੇ, ਵਿਹਲਾ ਕੋਈ ਨਾ ਹੋਵੇ। ਸਭ ਤੋਂ ਵੱਡੀ ਬਿਮਾਰੀ ਹੈ ਵਿਹਲ। ਇਹ ਹਿੰਮਤ ਦੇ ਕੇ ਰੱਖੇ, ਬਲ ਦੇਵੇ, ਸਵੇਰੇ ਜਲਦੀ ਉੱਠਣ ਦਾ ਬਲ ਦੇਵੇ, ਸਵੇਰੇ ਉੱਠ ਕੇ ਨਹਾਉਣ ਧੋਣ ਦਾ ਤੇ ਸਰਦੀਆਂ ਵਿੱਚ ਨਹਾਉਣ ਦਾ, ਉਹ ਵੀ ਸਭ ਤੋਂ ਔਖਾ ਸਰਦੀਆਂ 'ਚ ਨਹਾਉਣਾ ਹੁੰਦਾ। ਤੇ ਸਰਦੀਆਂ ਵਿੱਚ ਜਲਦੀ ਉੱਠਣ ਦਾ ਤੇ ਨਹਾਉਣ ਦਾ, ਡੇਲੀ ਨਹਾਉਣ ਦਾ ਬਲ ਹੈ ਜਿਹੜਾ, ਉਹ ਤੁਹਾਨੂੰ ਬਖਸ਼ੇ ਪ੍ਰਮਾਤਮਾ। ਤੇ ਚਲੋ ਜੀ, ਵਿਹਲੇ ਬੁੱਲੇ ਕਾਹਨੂੰ ਹੈ ਜੀ, ਨਾ ਹੀ ਪ੍ਰਮਾਤਮਾ ਵਿਹਲ ਦੇਵੇ। ਮੈਂ ਤਾਂ ਕਹਿੰਦੀ ਹਾਂ ਸਾਨੂੰ ਹੋਰ ਵੀ ਬਹੁਤ ਜ਼ਿਆਦਾ ਬਿਜ਼ੀ ਕਰੇ, ਜਿੰਨੇ ਅਸੀਂ ਹੈਗੇ ਆ ਇਸ ਤੋਂ ਵੀ ਜ਼ਿਆਦਾ ਬਿਜ਼ੀ ਕਰੇ। ਤੇ ਬਸ ਤੁਹਾਡਾ ਪਿਆਰ ਆ ਜਿਹੜਾ, ਉਹ ਇਸ ਤਰ੍ਹਾਂ ਹੀ ਬਣਾਈ ਰੱਖੇ। ਸ਼ਾਇਦ ਪਤਾ ਨਹੀਂ ਭੈਣ ਨੇ ਪਿਆਰ 'ਚ ਹੀ ਕਿਹਾ ਹੋਣਾ ਹੈ। ਤੇ <laughs> ਚਲੋ ਆਪਾਂ ਹੁਣ ਚਾਹ ਪੀਂਦੇ ਆ, ਚਾਹ ਪੀ ਕੇ ਚੱਲਦੇ ਹੈਗੇ ਆ ਸ਼ਾਪ ਤੇ। ਠੀਕ ਹੈ ਜੀ, ਐਂ ਕਰਦੀ ਹਾਂ।
ਕੀ ਬੋਲਾਂ?
ਲਓ ਜੀ, ਬੀਬੀ ਵੀ ਪੀ ਰਹੀ ਹੈ ਉਧਰ, ਚਾਹ ਦੀਆਂ ਚੁਸਕੀਆਂ ਲੈ ਰਹੀ ਹੈ। ਸਭ ਤੋਂ ਪਹਿਲਾਂ ਬੀਬੀ ਉੱਠਦੀ ਹੈ। ਦਾਦੀ ਕਿੰਨੇ ਵਜੇ ਉੱਠਦੀ?
ਮੈਨੂੰ ਤਾਂ ਕੋਈ ਨਹਾਉਣ ਦੀ ਘਾਲ ਨਹੀਂ, ਮੈਨੂੰ ਤਾਂ ਨਹਾਉਣਾ ਵਧੀਆ ਲੱਗਦਾ। ਸੁਬਾਹ ਉੱਠ ਕੇ ਪਹਿਲਾਂ ਮੈਂ ਪਾਣੀ ਪੀਂਦੀ ਹਾਂ ਗਲਾਸ ਭਰ ਕੇ, ਫੇਰ ਉੱਠ ਕੇ ਮੈਂ ਪਾਣੀ ਪੀ ਕੇ ਫਿਰ ਬਾਥਰੂਮ ਲੈਟਰਨ ਜਾਂਦੀ ਹਾਂ, ਫਿਰ ਗੀਜ਼ਰ ਛੱਡ ਦਿੰਦੀ ਹਾਂ, ਫਿਰ ਮੈਂ ਆ ਕੇ ਮਾੜਾ ਮੋਟਾ ਤੁਰੀ ਫਿਰਦੀ ਹਾਂ, ਫਿਰ ਬਸ ਫਿਰ ਜਾ ਕੇ ਮੈਂ ਨਹਾ ਲੈਂਦੀ ਹਾਂ। ਨਹਾ ਕੇ ਆ ਕੇ ਫਿਰ ਮੈਂ ਚਾਹ ਕਰ ਲੈਂਦੀ, ਚਾਹ ਕਰਕੇ ਮੈਂ ਪੀ ਲੈਂਦੀ ਹਾਂ, ਬੇਟੀ ਨੂੰ ਫੜਾ ਦਿੰਦੀ ਹਾਂ। ਬਸ ਫਿਰ ਅਸੀਂ ਬਹਿ ਕੇ ਰਜਾਈ 'ਚ ਮੈਂ ਪਾਠ ਕਰ ਲੈਂਦੀ ਹਾਂ। ਇਹ ਬਸ ਬੈਠੀ ਮੋਬਾਇਲ ਵੇਖ ਲੈਂਦੀ ਹੈ, ਗੱਲਾਂ ਮਾਰ ਲਈਆਂ।
ਤੁਸੀਂ ਨਾ ਹੁਣ ਐ ਨਾ ਕਿਹੋ ਵੀ ਬੀਬੀ ਤੋਂ ਵਿਚਾਰੀ ਤੋਂ ਚਾਹ ਬਣਵਾ ਕੇ ਪੀਨੀ ਆ ਸਵੇਰੇ ਸਵੇਰੇ, ਤੇ ਇਹ ਮਾਵਾਂ ਦਾ ਪਿਆਰ ਹੁੰਦਾ ਜੀ।
ਆਹੋ।
ਜਿੰਨਾ ਚਿਰ
ਫਿਰ ਇੱਕ ਨੇ ਮੈਂ ਤਾਂ ਹੁਣ ਨਹਾਉਣ
ਬੀਬੀ ਨੇ ਤਾਂ ਹੁਣ ਉੱਠਣਾ ਹੀ ਹੁੰਦਾ ਹੈ, ਨਹਾਉਣਾ ਹੀ ਹੁੰਦਾ ਹੈ ਨਾ ਉੱਠ ਕੇ।
ਤੇ ਚਾਹ ਵੀ
ਬੀਬੀ ਦੇ ਕੋਲ ਹੀ ਬੈਠ ਕੇ ਗੱਲ ਕਰਦੇ ਆ।
ਹੋਰ ਫਿਰ ਮੈਂ ਤਾਂ ਹੁਣ ਉੱਠਣਾ ਹੀ ਹੁੰਦਾ, ਸੁਬਾਹ ਉੱਠ ਕੇ ਨਹਾਉਣਾ ਹੁੰਦਾ ਤੇ ਫਿਰ ਪਾਠ ਕਰਨਾ ਤੇ ਫਿਰ ਚਾਹ ਵੀ ਮੈਂ ਕਰਕੇ ਪੀਣੀ ਹੈ, ਤੇ ਫਿਰ ਜੇ ਕੋਈ ਹੋਰ ਵਿੱਚ ਦੋ ਹੋਣਗੇ ਤਾਂ ਉਹਨਾਂ ਦਾ ਕੀ ਫਰਕ ਪੈਂਦਾ?
ਤੇ ਬਾਕੀ ਫਿਰ ਆਏਂ ਆ ਨਾ, ਮਾਵਾਂ ਮਾਵਾਂ ਹੀ ਹੁੰਦੀਆਂ ਨੇ ਬਈ, ਇਹ ਤਾਂ ਮਾਵਾਂ ਦਾ ਪਿਆਰ ਹੈ, ਮਾਵਾਂ ਦੇ ਹੱਥ ਦੀਆਂ ਚਾਹਾਂ।
ਹਾਂ, ਇਹਨੂੰ
ਪਰਮਾਤਮਾ ਸਭ ਨੂੰ ਪਿਆਵੇ, ਠੀਕ ਹੈ।
ਇਹਨੂੰ ਸੁੱਖ ਦੇਵੇ ਪ੍ਰਮਾਤਮਾ ਸੱਚੇ ਪਾਤਸ਼ਾਹ ਮਾਲਕ।
ਤੇ
ਤੇ ਮੈਂ ਤਾਂ ਘਰੇ ਬਠਿੰਡੇ ਵੀ ਐਂ ਕਰਦੀ ਹਾਂ, ਮੈਂ ਹੀ ਉੱਠ ਕੇ ਚਾਹ ਕਰਦੀ ਹਾਂ ਸਦਿਆਂ, ਤੇ ਜਾਂ ਮੇਰਾ ਛੋਟਾ ਬੇਟਾ ਵੀ ਕਰ ਲੈਂਦਾ ਉੱਠ ਕੇ ਚਾਹ।
ਅਸਲ 'ਚ ਨਾ ਉਹ ਬੀਬੀ ਦਾ ਨਾ ਜਿਵੇਂ ਆਪਾਂ ਨੂੰ ਇੱਕ ਐ ਨਹੀਂ ਹੁੰਦਾ ਕਿ ਵੀ ਵੱਡਾ ਘਰ 'ਚ ਉਹਦਾ ਸੁੱਖ ਜਿਹਾ ਹੀ ਪੈ ਜਾਂਦਾ ਹੈ ਨਾ, ਵੀ ਚੱਲ ਬੀਬੀ ਨੇ ਤਾਂ ਉੱਠਣਾ ਹੀ ਕਰਨਾ।
ਮੈਂ ਤਾਂ ਆਖਦੀ ਨਹੀਂ ਵੀ ਮੈਂ ਤਾਂ ਉੱਠਣਾ, ਦੂਜਿਆਂ ਨੇ ਕੀ ਕਰਨਾ ਉੱਠ ਕੇ।
ਹਾਂ।
ਸਾਰੇ।
ਬਸ ਬੀਬੀ ਨੂੰ ਰੱਬ ਤੰਦਰੁਸਤੀ ਦੇ ਕੇ ਰੱਖੇ, ਬੀਬੀ ਨੂੰ ਹਿੰਮਤ ਇਦਾਂ ਹੀ ਬਣਾ ਕੇ ਰੱਖੇ।
ਹਾਂ।
ਤੇ ਫੇਰ ਆਪਾਂ ਬੀਬੀ ਦੇ ਸਿਰ ਤੇ ਮੌਜਾਂ ਲੈਂਦੇ ਰਹੀਏ।
ਤਾਂ ਤੰਦਰੁਸਤੀ ਹੋਵੇ ਬੰਦੇ ਨੂੰ, ਫਿਰ ਕੰਮ ਦਾ ਤਾਂ ਕੀ ਹੁੰਦਾ ਹੈ? ਬਸ ਫਿਰ ਕੰਮ ਦਾ ਨਹੀਂ ਕੋਈ ਘੋਲ ਹੀ ਨਹੀਂ ਆਉਂਦੀ, ਮੈਨੂੰ ਤਾਂ ਜਮਾ ਨਹੀਂ ਆਉਂਦੀ ਘੋਲ ਕੰਮ।
ਹੁਣ ਤੁਸੀਂ ਐਵੇਂ ਨਾ ਕਿਹੋ ਵੀ ਤੂੰ ਨਹੀਂ ਨਹਾਉਂਦੀ ਹੈਗੀ, ਬੀਬੀ ਨਹਾਉਂਦੀ ਹੈ। ਮੈਂ ਲੇਟ ਨਹਾਉਣੀ ਆ ਥੋੜਾ, ਕਿਉਂਕਿ ਜਦੋਂ ਡਿਊਟੀ ਜਾਣਾ ਹੁੰਦਾ ਦੇਖੋ ਤਾਂ ਜਲਦੀ ਉੱਠ ਕੇ ਜਾਣਾ ਹੀ ਤੇ ਹੁਣ ਹੈਗੀਆਂ ਛੁੱਟੀਆਂ, ਤੇ ਹੁਣ ਐ ਹੁੰਦਾ ਵੀ ਚੱਲ ਕੋਈ ਨਾ, ਚਾਹ ਚੁ ਪੀ ਕੇ ਬੈਠਦੇ ਆ।
ਹਾਂ, ਫਿਰ ਉਦੋਂ ਤਿਆਰ ਹੁੰਦੀ ਹੈ। ਹਾਂ। ਵੀ ਚੱਲ ਪਏ ਰਹਿਣਾ।
ਭੈਣਾਂ ਦੇ ਕਈ ਵਾਰੀ ਕਮੈਂਟ ਦੇ ਜਵਾਬ ਦੇਤਾ, ਕਿਸੇ ਦਾ ਮੈਸੇਜ ਦਾ ਜਵਾਬ ਦੇਤਾ, ਕਿਸੇ ਦੀ ਕਾਲ ਆ ਗਈ ਹੈ ਨਾ,
ਹਾਂ, ਤਾਂ ਚੱਲੀ ਜਾਂਦਾ ਕੰਮ।
ਤੇ ਇਸ ਤਰ੍ਹਾਂ ਦਾ ਕੰਮ ਚੱਲਦਾ ਰਹਿੰਦਾ ਆਪਣਾ।
ਹਾਂ।
ਤੇ ਉਸ ਤੋਂ ਬਾਅਦ ਫਿਰ ਐ ਹੁੰਦਾ ਵੀ ਚੱਲ ਉੱਠ ਕੇ ਹੁਣ ਨਹਾ ਲੈਂਦੇ ਆ 9 ਕੁ ਵਜੇ।
ਹਾਂ, ਫਿਰ ਸਕੂਲ ਜਾਣਾ ਹੁੰਦਾ।
ਜਦੋਂ ਸਕੂਲ ਜਾਣਾ ਹੁੰਦਾ ਉਦੋਂ ਤਾਂ ਫਿਰ ਜਲਦੀ ਉੱਠ ਕੇ 7, 7:30 ਵਜੇ ਉੱਠ ਕੇ ਤਿਆਰ ਹੋ ਕੇ ਜਾਣਾ ਹੀ ਪੈਂਦਾ ਹੈ ਨਾ।
ਹੁਣ ਤਾਂ ਚੱਲ ਛੁੱਟੀਆਂ ਹੈ।
ਹਾਂ, ਹੁਣ ਚਲੋ ਥੋੜਾ ਜਿਹਾ ਰਿਲੈਕਸ ਫੀਲ ਕਰ ਰਹੇ ਹਾਂ, ਕਿਉਂਕਿ ਰਾਤ ਨੂੰ ਟੈਨਸ਼ਨ ਨਹੀਂ ਹੁੰਦੀ ਵੀ ਸਵੇਰੇ ਉੱਠਣਾ ਹੈ।
ਹਾਂ।
ਤੇ ਫਿਰ ਆਪਾਂ ਦੇਰ ਤੱਕ ਫੋਨ ਚਲਾਈ ਜਾਂਦੇ ਰਹਿੰਦੇ ਆ, ਵੀਡੀਓ ਐਡਿਟ ਕਰ ਲਈ, ਇੱਕ ਕਰ ਲਈ, ਦੂਜੀ ਕਰ ਲਈ, ਹਨਾ।
ਹਾਂ।
ਤੇ ਇਸ ਤਰ੍ਹਾਂ ਚੱਲਦਾ ਰਹਿੰਦਾ ਹੈਗਾ। ਲਾਈਫ ਆਪਾਂ ਬਿਜ਼ੀ ਰੱਖੀ ਹੋਈ ਹੈ ਤੇ ਉਹ ਵਾਹਿਗੁਰੂ ਸਾਰਿਆਂ ਦੇਖੋ ਜੀ, ਜਿਹੜਾ ਫ੍ਰੀ ਦੇ ਆਟਾ ਦਾਲਾਂ ਵਾਲਾ ਕੰਮ ਹੈਗਾ, ਇਹ ਨਾ ਹੋਵੇ ਜੋ ਆਪਣੀਆਂ ਸਰਕਾਰਾਂ ਨੇ ਚਲਾ ਰੱਖਿਆ।
ਕੰਮ ਤਾਂ ਸਾਰਾ ਦਿਨ ਨਹੀਂ ਮੁੱਕਦਾ। ਸਾਰਾ ਦਿਨ ਕੰਮ ਹੀ ਚੱਲੀ ਜਾਂਦਾ।
ਪਰ ਪਰਮਾਤਮਾ ਕੰਮ ਦੇਵੇ ਔਰ ਸਰਕਾਰਾਂ ਵੀ ਸਾਡੇ ਬੱਚਿਆਂ ਨੂੰ ਕੰਮ ਦੇਣ ਬਸ ਜ਼ਿਆਦਾ ਤੋਂ ਜ਼ਿਆਦਾ। ਮੈਨੂੰ ਤਾਂ ਐਂ ਲੱਗਦਾ ਕਿ ਕੰਮ ਹੋਣਾ ਬਹੁਤ ਜ਼ਰੂਰੀ ਹੈ। ਫ੍ਰੀ ਵਾਲਾ ਕੰਮ ਜਿਹੜਾ ਇਹ ਬਹੁਤ ਕੰਮ ਖਰਾਬ ਕਰਦਾ ਹੈ, ਨਿਕੰਮਾ ਹੀ ਹੋ ਜਾਂਦਾ ਬੰਦਾ ਬਸ ਫਿਰ ਉਸ ਉਮੀਦ ਤੇ ਵੀ ਚਲੋ ਫ੍ਰੀ ਚ ਆ ਜਾਊਗਾ, ਕੰਮ ਕਰਨ ਦੀ ਕੀ ਲੋੜ ਹੈ, ਖਾਣ ਨੂੰ ਰੋਟੀ ਮਿਲ ਜਾਊਗੀ, ਹਨਾ।
ਹਾਂ।
ਤੇ ਥੋੜਾ ਜਿਹਾ ਪੁਸ਼ਿੰਗ ਵੀ ਹੋਣਾ ਚਾਹੀਦਾ ਆਪਾਂ ਨੂੰ, ਕੰਮ ਨੂੰ ਧੱਕੇ ਵੀ ਦੇਣੇ ਚਾਹੀਦੇ।
ਦੇਣੇ ਚਾਹੀਦੇ ਆ।
ਹਾਂ।
ਹਿੰਮਤ ਬਖਸ਼ੇ ਪਰਮਾਤਮਾ, ਸਭ ਨੂੰ ਹਿੰਮਤ ਦੇਵੇ। ਵਾਹਿਗੁਰੂ ਹਿੰਮਤ ਹੀ ਬਖਸ਼ੇ। ਕੰਮ ਤਾਂ ਆਪਦੇ ਕਰਮ ਹੈ।
ਸਹੀ ਗੱਲ ਹੈ।
ਹਾਂ, ਕੰਮ ਨਾਲ ਕਿਸਮਤ ਜਾਗਦੀ ਹੈ।
ਕਿਸਮਤ ਕੱਲੀਆਂ ਹੱਥਾਂ ਦੀਆਂ ਲਕੀਰਾਂ ਨਾਲ ਨਹੀਂ ਹੁੰਦੀ, ਲਕੀਰਾਂ ਵੀ ਬਦਲ ਦਿੰਦਾ ਬੰਦਾ ਜੇ ਹਿੰਮਤ ਕਰੇ ਤਾਂ। ਮਿਹਨਤ ਨਾਲ ਲਕੀਰਾਂ ਬਦਲ ਦਿੰਦੇ ਆ।
ਕੰਮ ਨਾਲ ਹੱਥਾਂ 'ਚ ਲਕੀਰਾਂ ਹੋਰ ਵਧੀ ਜਾਣਗੀਆਂ, ਤੇ ਜੇ ਕੰਮ ਨਾ ਕਰਾਂਗੇ ਤਾਂ ਲਕੀਰਾਂ ਉਹ ਵੀ ਮਿਟ ਜਾਣਗੀਆਂ।
ਸਹੀ ਗੱਲ ਹੈ, ਜੇ ਇੰਨੇ ਸੌਫਟ ਹੀ ਹੋ ਗਿਆ।
ਹਾਂ।
ਤਾਂ ਆਂਹਦੇ ਵੀ ਲਕੀਰਾਂ ਬਦਲਦੀਆਂ।
ਸਾਰੀਆਂ ਮਾਵਾਂ ਨੇ ਨਾ ਜਿਹੜੀਆਂ, ਉਹਨਾਂ ਲਈ ਵੀ ਇੱਕ ਮੈਸੇਜ ਹੈ ਹਨਾ, ਵੀ ਜਿਹੜੀਆਂ ਮਾਵਾਂ ਨੇ, ਸੱਸਾਂ ਨੇ, ਵੀ ਉਹ ਐਂ ਸੋਚਦੀਆਂ ਨੇ ਵੀ ਸਾਡੀ ਨੂੰਹ ਹੀ ਉੱਠ ਕੇ ਚਾਹ ਬਣਾਊ ਤੇ ਫੇਰ ਹੀ ਪੀਵਾਂਗੇ ਜਾਂ ਧੀ ਬਣਾਊਗੀ ਹਨਾ। ਤੇ ਜੇ ਉਹ ਆਪ ਵੀ ਉੱਠ ਕੇ ਕੰਮ ਕਰ ਲੈਣਗੀਆਂ, ਇਹਦੇ ਵਿੱਚ ਕੋਈ ਐਡੀ ਗੱਲ ਨਹੀਂ ਹੈਗੀ।
ਹੋਣਾ ਕੀ ਹੈ?
ਹਾਂ।
ਕੀ ਹੋ ਜਾਊਗਾ?
ਵੀ ਆਪ ਕਰ ਲੈਣਗੀਆਂ ਤਾਂ ਵੀ ਕੀ ਹੈ। ਮੈਨੂੰ ਲੱਗਦਾ ਬਜ਼ੁਰਗਾਂ ਨੂੰ ਬਾਹਲੀ ਨੀਂਦ ਆਉਂਦੀ ਨਹੀਂ ਹੁੰਦੀ ਕਿ ਉਹਨਾਂ ਨੂੰ ਜਲਦੀ ਜਾਗ ਆ ਜਾਂਦੀ ਹੈ। ਤੇ ਜਦੋਂ ਉਹਨਾਂ ਨੂੰ ਜਾਗ ਆ ਗਈ, ਜੇ ਉੱਠ ਕੇ ਉਹਨਾਂ ਨੇ ਚਾਹ ਧਰ ਲਈ ਤੇ ਸਾਰਿਆਂ ਨੂੰ ਫੜਾ ਵੀ ਦਿੱਤੀ, ਜੇ ਨੂੰਹ ਨੂੰ ਵੀ ਫੜਾਤੀ ਤਾਂ ਵੀ ਕੀ ਹੈ ਹਨਾ।
ਫਿਰ ਕੀ ਫਰਕ ਪੈਂਦਾ?
ਕੋਈ ਫਰਕ ਨਹੀਂ ਪੈਂਦਾ, ਕਦੇ ਕਿਸੇ ਨੇ ਬਣਾ ਲਈ, ਕਦੇ ਕਿਸੇ ਨੇ ਬਣਾ ਲਈ। ਤੇ ਜਦੋਂ ਆਪਾਂ ਥੋੜਾ ਜਿਹਾ ਛੋਟੀ ਏਜ 'ਚ ਹੁੰਦੇ ਆ, ਉਦੋਂ ਆਪਾਂ ਨੂੰ ਨੀਂਦ ਵੀ ਵੱਧ ਆਉਂਦੀ ਹੈ, ਉੱਠਣ ਨੂੰ ਨਹੀਂ ਜੀ ਕਰਦਾ।
ਨਹੀਂ ਉੱਠਿਆ ਜਾਂਦਾ।
ਹਾਂ, ਤੇ ਕਈ ਫਿਰ ਹੁਣ ਮਾਵਾਂ ਸੱਸਾਂ ਕਹਿ ਦਿੰਦੀਆਂ ਨੇ ਵੀ ਮੈਂ ਤਾਂ ਪਈ ਆ, ਆਪੇ ਨੂੰਹ ਲਿਆਊਗੀ ਬਣਾ ਕੇ ਚਾਹ, ਮੈਨੂੰ ਉਠਾਊਗੀ ਤੇ ਉੱਠ ਜੂੰਗੀ। ਜਾਂ ਕਹਿਣਗੀਆਂ ਭਾਈ ਮੇਰੇ ਤਾਂ ਨੂੰਹ ਰਜਾਈ 'ਚ ਬੈਠੀ ਨੂੰ ਫੜਾ ਦਿੰਦੀ ਆ ਤੇ ਆਪਾਂ ਤਾਂ ਉੱਠ ਕੇ ਪੀ ਲੈਂਦੇ ਆ, ਬਸ ਫੇਰ ਪੈ ਜਾਂਦੇ ਆ ਰਜਾਈ 'ਚ। ਉਹ ਮੈਨੂੰ ਤਾਂ ਕੋਈ ਬਾਹਲੀ ਚੰਗੀ ਗੱਲ ਨਹੀਂ ਲੱਗਦੀ ਹੁੰਦੀ ਤੇ ਨਾ ਹੀ ਨੂੰਹਾਂ ਦੀ ਇਹ ਗੱਲ ਚੰਗੀ ਲੱਗਦੀ ਹੈ। ਕਈ ਮਾਵਾਂ ਕਹਿਣਗੀਆਂ ਨਾ ਵੀ ਸਾਡੀ ਕੁੜੀ ਨੂੰ ਤਾਂ ਕੋਈ ਕੰਮ ਨਹੀਂ ਹੈਗਾ ਘਰੇ, ਸਾਰਾ ਕੰਮ ਸੱਸ ਕਰਦੀ ਹੈ।
ਇਹ ਮਾੜੀ ਗੱਲ ਹੈ।
ਹਾਂ।
ਵੀ ਕਿਉਂ ਨਹੀਂ ਕੰਮ?
ਵੀ ਉਹ ਵੀ ਗਲਤ ਗੱਲ ਹੈਗੀ ਹਾਂ, ਹੁਣ ਮੈਂ ਨਾ ਫਿਰ ਕਈ ਵਾਰੀ ਕਹਿ ਦਿੰਦੀ ਹੁੰਦੀ ਮੈਂ, ਚਲੋ ਆਪਾਂ ਹੁਣ ਲੋਕਾਂ 'ਚ ਵਿਚਰਦੇ ਹਾਂ, ਕਈ ਵਾਰੀ ਮੈਂ ਕਹਿ ਵੀ ਦਿੰਦੀ ਆ ਵੀ ਸੱਸ ਨੇ ਮਰਨਾ ਹੈਗਾ ਕਹਿ ਕੇ, ਕਿਉਂਕਿ ਕੌਣ ਕਰਦਾ ਸੱਸਾਂ ਦੇ ਕਹੇ?
ਉਹ ਵੀ ਗਲਤ ਹੈ।
ਜੇ ਸੱਸ ਕਹਿ ਵੀ ਦਿੰਦੀ ਆ, ਕੋਈ ਨਹੀਂ ਫਿਰ ਅਗਲਾ ਕਰਦਾ ਕੁਰਦਾ ਹੈਗਾ, ਨੂੰਹ ਕੋਈ ਨਹੀਂ ਉੱਠਦੀ, ਆਪਦੀ ਮਰਜ਼ੀ ਨਾਲ ਹੀ ਕਰਨਗੀਆਂ। ਪਰ ਇਹ ਕਦੇ ਨਾ ਸੋਚੋ ਵੀ ਸਾਡੀ ਕੁੜੀ ਤਾਂ ਕੋਈ ਕੰਮ ਨਹੀਂ ਕਰਦੀ ਹੈਗੀ, ਉਹ ਤਾਂ ਕੰਮ ਸਾਰਾ ਸੱਸ ਹੀ ਕਰ ਲੈਂਦੀ। ਸੱਸ ਨੇ ਤਾਂ ਕਰਨਾ ਹੀ ਹੈ। ਉਹਦੇ ਤਾਂ ਗਲ ਪਿਆ ਹੋਇਆ, ਉਹਨੇ ਤਾਂ ਕਰਨਾ ਹੀ ਆ। ਵੀ ਇਹਦੇ 'ਚ ਕੋਈ ਜਾਂ ਤਾਂ ਹੋਵੇ ਵੀ ਭਾਈ ਉਹਨਾਂ ਦੇ ਤਾਂ ਨੌਕਰ ਲੱਗੇ, ਉਹ ਤਾਂ ਨਹੀਂ ਕਰਦੀਆਂ। ਜਦੋਂ ਕਹਿਣਗੀਆਂ ਕਿ ਉਹ ਸੱਸ ਕਰਦੀ ਆ ਸਾਰਾ ਕੰਮ, ਸਾਡੀ ਕੁੜੀ ਨਹੀਂ ਕਰਦੀ, ਉਹਦੇ 'ਚ ਤਾਂ ਕੋਈ ਵਡਿਆਈ ਵਾਲੀ ਗੱਲ ਮੈਨੂੰ ਤਾਂ ਲੱਗਦੀ ਨਹੀਂ ਹੈਗੀ। ਬਾਕੀ ਬੀਬੀ ਦੱਸੂਗੀ ਤੁਹਾਨੂੰ।
ਸਗੋਂ ਆਪਦੀ ਕੁੜੀ ਨੂੰ ਕਹਿਣਾ ਚਾਹੀਦਾ ਵੀ ਭਾਈ ਕੰਮ ਕਰੋ, ਵਿਚਾਰੀ ਕਰੀ ਜਾਂਦੀ ਹੈ, ਪਹਿਲਾਂ ਵੀ ਉਹਨੇ ਕੀਤਾ ਹੁਣ ਤੱਕਰ।
ਹਾਂ। ਹਾਂ।
ਤੇ ਤੁਹਾਡਾ ਹੱਕ ਬਣਦਾ ਕੰਮ ਕਰਨ ਦਾ ਨਾਲ, ਉਵੇਂ ਕੰਮ ਕਰੋ। ਮਾਵਾਂ ਨੂੰ ਵੀ ਇਹ ਕਹਿਣਾ ਚਾਹੀਦਾ। ਇਹ ਕਾਹਦੀ ਖੁਸ਼ੀ ਹੈ ਵੀ ਉਹ ਕੰਮ ਕਰੀ ਜਾਂਦੀ ਸੱਸ, ਮੇਰੀ ਧੀ ਵਿਹਲੀ ਹੈ। ਇਹ ਕੋਈ ਖੁਸ਼ੀ ਵਾਲੀ ਗੱਲ ਤਾਂ ਨਹੀਂ।
ਦੇਖੋ, ਨਾ ਤਾਂ ਜੀ ਅਸੀਂ ਆਪਦੇ ਘਰਾਂ 'ਚ ਜਾ ਕੇ ਸਹੁਰਿਆਂ 'ਚ ਐਂ ਕੀਤਾ ਹੈ, ਤੇ ਨਾ ਹੀ ਸਾਡੇ ਇਹੋ ਜਿਹੀਆਂ ਆਈਆਂ। ਨਾ ਆਪਾਂ ਕਹੀਏ ਵੀ ਉਹਨਾਂ ਨੇ ਐਂ ਕੀਤਾ ਵੀ ਸੱਸ ਹੀ ਕਰੂਗੀ ਸਾਰਾ। ਉਹ ਇਹਨਾਂ ਦੀ ਆਪਸੀ ਅੰਡਰਸਟੈਂਡਿੰਗ ਹੈ। ਜਿਵੇਂ ਵੀ ਇਹਨੇ ਬੀਬੀ ਨੇ ਕਰ ਲਿਆ ਜਾਂ ਭਰਜਾਈ ਨੇ ਕਰ ਲਿਆ, ਉਹ ਇਹਨਾਂ ਦੀ ਆਪਸੀ ਅੰਡਰਸਟੈਂਡਿੰਗ ਹੈ। ਪਰ ਇਹ ਨਹੀਂ ਹੈਗਾ ਕਿ ਉਹ ਕਹੇ ਵੀ ਉਹ ਤਾਂ ਬੀਬੀ ਹੀ ਕਰੂਗੀ, ਮੈਂ ਤਾਂ ਉੱਠਦੀ ਹੋਈ ਨਹੀਂ। ਜਾਂ ਬੀਬੀ ਕਹੇ ਤਾਂ ਵਰਿੰਦਰ ਹੀ ਕਰੂਗੀ।
ਬਸ ਉਹ ਵੀ ਕਰੀ ਜਾਂਦੀ, ਰਸੋਈ 'ਚ।
ਹਾਂ, ਵੀ ਮੈਂ ਨਹੀਂ ਉੱਠਦੀ ਹੈਗੀ ਸਾਡੇ ਤਾਂ ਐਵੇਂ ਜਿਹੇ ਦਾ ਕੰਮ ਹੈ ਵੀ ਆਪਸੀ ਅੰਡਰਸਟੈਂਡਿੰਗ ਨਾਲ ਚੱਲੀ ਜਾਂਦਾ ਕੰਮ, ਐਵੇਂ ਹੀ ਹੋਣਾ ਚਾਹੀਦਾ।
ਹੋਰ।
ਵੀ ਇਹ ਨਾ ਹੋਵੇ ਵੀ ਇੱਕ ਬੰਦਾ ਹੀ ਬਸ ਉਹੀ ਕਰੂਗਾ ਸਾਰਾ ਕੁਛ, ਹਨਾ। ਚਲੋ ਜੀ, ਕਾਫੀ ਗੱਲਾਂ ਹੋ ਗਈਆਂ, ਮੈਨੂੰ ਲੱਗਦਾ ਸ਼ਾਪ ਤੇ ਵੀ ਜਾਣਾ ਹੁਣ ਅਸੀਂ, ਫਿਰ ਕਹੋਗੇ ਤੁਸੀਂ ਗੱਲਾਂ ਹੀ ਮਾਰੀ ਜਾਂਦੀਆਂ ਵਿਹਲੀਆਂ।
ਆਹੋ, ਵਿਹਲੀਆਂ।
ਚਲ ਬੀਬੀ ਨੂੰ ਲੈ ਕੇ ਚੱਲਦੇ ਆਂ।
ਵਿਹਲੀਆਂ ਗੱਲਾਂ ਮਾਰੀ ਜਾਂਦੀਆਂ।
ਬਿਠਾਉਣੇ ਆ ਜਾ ਕੇ ਸ਼ਾਪ ਤੇ।
ਆਹੋ।
ਕੰਮ ਲੈਣੇ ਆ ਬੀਬੀ ਤੋਂ। ਚਲੋ।
ਮੈਂ ਤਾਂ ਕੀ ਕੰਮ ਕਰਨਾ ਹੈ।
ਪਜਾਮੀ ਪਾ ਲਈ?
ਹਾਂ।
ਹੋਰ ਵੀ ਆਪਦੇ ਕੱਪੜੇ ਕੁੱਪੜੇ ਪੂਰੇ ਪਾ ਕੇ ਜਾਇਆ ਕਰ।
ਭੈਣੇ, ਪਜਾਮੀ ਤਾਂ
ਉੱਥੇ ਠੰਡ ਹੁੰਦੀ ਹੈ ਨਾ, ਬੈਠਿਆਂ ਨੂੰ ਲੱਗਦੀ ਹੈ ਅੰਦਰ।
ਵਿਹਲੇ ਬੈਠਿਆਂ ਨੂੰ ਲੱਗਦੀ ਹੈ ਉੱਥੇ। ਕੱਪ ਫੜਾ ਦਾ।
ਮੇਰਾ, ਮੈਂ ਤਾਂ ਲੈ ਗਈ ਸੀ, ਆ ਪਿਆ।
ਲਓ ਜੀ, ਚਾਹ ਆਪਾਂ ਪੀ ਲਈ ਤੇ ਹੁਣ ਕਾਰ ਕਰ ਦਈਏ ਸਟਾਰਟ। ਤੇ ਉਨੀ ਦੇਰ ਚ ਬੀਬੀ ਨੇ ਆਪਦੇ ਜੁੱਤੇ ਪਾ ਲੈਣੇ ਆ, ਬੈਲਟ ਲਾ ਲੈਣੀ ਆ, ਬੈਲਟਾਂ ਵੀ ਕੱਸਣੀਆਂ ਹੁੰਦੀਆਂ। ਬੀਬੀ ਥੋੜਾ ਜਿਹਾ ਟਾਈਮ ਲਾ ਦਿੰਦੀ ਹੁੰਦੀ ਹੈ ਤੁਰਦੀ ਤੁਰਦੀ। ਉਨੀ ਦੇਰ ਚ ਆਪਾਂ, ਕਿਉਂਕਿ ਕਾਰ ਸਰਦੀਆਂ 'ਚ ਬਹੁਤ ਠੰਡੀ ਹੁੰਦੀ ਹੈ, ਆਪਾਂ ਕਾਰ ਨੂੰ ਕਰ ਦਈਏ ਸਟਾਰਟ, 10-15 ਮਿੰਟ ਚੱਲ ਲੂਗੀ ਤੇ ਫਿਰ ਆਪਾਂ ਸ਼ਾਪ ਤੇ ਚੱਲਦੇ ਹਾਂ। ਅੱਜ ਤੁਹਾਨੂੰ ਮੈਂ ਦਿਖਾਉਣੀ ਆ ਸਾਰੀ ਲੋਕੇਸ਼ਨ ਸ਼ਾਪ ਦੀ। ਮੈਂ ਕਾਰ ਸਟਾਰਟ ਕਰਦੇ ਹਾਂ, ਆਪਾਂ ਫੁਲਕਾ ਫੇਰ ਖਾਂਦੇ ਹਾਂ। ਠੰਡੀ ਹੋ ਜਾਂਦੀ ਸਰਦੀ 'ਚ ਬਹੁਤ ਜ਼ਿਆਦਾ ਕਾਰ। ਬਾਹਰ ਹੈਗੀ ਹੈ ਧੁੰਦ ਬਹੁਤ ਜ਼ਿਆਦਾ। ਆ ਨਹਿਰਾਂ ਤੇ ਵੀ ਦੇਖ ਲਓ, ਕੁਛ ਤਾਂ ਨਹਿਰਾਂ ਕਰਕੇ ਵੀ ਧੁੰਦ ਜ਼ਿਆਦਾ ਹੁੰਦੀ ਹੈ ਇੱਥੇ, ਕਾਫੀ ਜ਼ਿਆਦਾ ਧੁੰਦ ਹੈ।
ਤੇਰੇ ਬਾਬਾ ਜੀ ਆਂਦੇ ਆ ਵਿਚਾਰੀਆਂ ਕਿਸੇ ਦੇ
ਸਹੀ ਗੱਲ ਹੈ, ਕੰਮ ਤਾਂ ਫਿਰ ਕਰਨਾ ਹੀ ਹੈ ਬੀਬੀ, ਹਰੇਕ ਬੰਦੇ ਨੂੰ ਪ੍ਰਮਾਤਮਾ ਨੇ ਕੰਮ ਦਿੱਤਾ ਹੈ ਕਿ ਡਿਊਟੀ ਲਾਈ ਹੈ। ਹੁਣ ਜਿਹੜੀਆਂ ਇਹ ਕਾਗਜ਼ ਚੁਗਦੀਆਂ, ਇਹਨਾਂ ਦੀ ਵੀ ਡਿਊਟੀ ਲੱਗੀ ਹੈ, ਇਹਨਾਂ ਨੇ ਵੀ ਕਰਨੀ ਹੋਈ ਹੈ।
ਹਾਂ ਬਸ ਇਹਨਾਂ ਦੀ ਡਿਊਟੀ ਇੱਥੇ ਲੱਗੀ ਆ।
ਕਿੱਤਾ ਹਰੇਕ ਦਾ ਆਪਦਾ ਆਪਦਾ ਹੈ। ਠੰਡ ਬਹੁਤ ਹੈ, ਇਸ ਲਈ ਆਪਾਂ ਦਾ ਸਿਰ ਸੁਰ ਕਵਰ ਕਰ ਲਿਆ।
ਹੋਰ
ਤੇ ਹੁਣ ਆਪਣੀ ਕਾਰ ਦੇ ਵਿੱਚ ਖਤਮ ਹੋਣ ਵਾਲਾ ਤੇਲ, ਸਿਗਨਲ ਹੋਰ ਸਿਗਨਲ ਆ ਗਿਆ।
ਤੇਲ
ਤੇ ਹੁਣ ਆਪਾਂ ਪੈਟਰੋਲ ਪੰਪ ਤੇ ਰੁਕਣਾ, ਜਾ ਕੇ ਪੈਸੇ ਲਾਉਣੇ ਆ ਸਵੇਰੇ ਸਵੇਰੇ।
ਉਹ ਤੇਲ ਹੀ ਰੁਕ ਜਾਂਦਾ ਕਹਿੰਦਾ। ਕੱਲ ਪਰਸੋਂ ਵੀ ਸੀ 2500 ਦਾ ਤਾਂ
ਚੱਲਦੇ ਆ ਬਸ, ਫੇਰ ਪਵਾ ਲੈਨੇ ਆ 2500 3000 ਦਾ
ਉੱਥੇ ਨਹੀਂ, ਉੱਥੇ ਗਈਆਂ ਨਾ ਫਿਰ।
ਲਾਉਣੇ ਆ ਪੈਸੇ।
ਲਓ ਜੀ, ਆਪਾਂ ਪੈਟਰੋਲ ਪੰਪ ਤੋਂ ਨਿਕਲੇ ਆ ਤੇ ਮੈਂ ਅੱਗੇ ਤੁਹਾਨੂੰ ਲੋਕੇਸ਼ਨ ਥੋੜੀ ਜਿਹੀ ਦੱਸਦਾ। ਬਾਬਾ ਫਰੀਦ ਲਾ ਕਾਲਜ ਦੇ ਸਾਹਮਣੇ ਬਿਲਕੁਲ ਪੈਟਰੋਲ ਪੰਪ ਹੈਗਾ। ਇਹ ਕੋਟਕਪੂਰਾ ਰੋਡ ਹੈ। ਜਦੋਂ ਆਪਾਂ ਨਹਿਰਾਂ ਵੱਲੋਂ ਆਉਨੇ ਆ, ਕੋਟਕਪੂਰੇ ਨੂੰ ਜਾਂਦੇ ਆ, ਤਾਂ ਜਿਹੜਾ ਪਹਿਲੇ ਹੀ ਪੈਟਰੋਲ ਪੰਪ ਆਉਂਦਾ, ਸਾਹਮਣੇ ਲਾ ਕਾਲਜ ਆਉਂਦਾ। ਉਸ ਤੋਂ ਬਾਅਦ ਆਪਾਂ ਸਿੱਧੇ ਜਾਣਾ ਹੈਗਾ। ਬਹੁਤ ਜ਼ਿਆਦਾ ਦੂਰ ਨਹੀਂ ਹੈ, ਨਹਿਰਾਂ ਤੋਂ 1 ਕਿਲੋਮੀਟਰ ਹੋਣਾ ਹੈ ਬਸ ਸਾਰਾ। ਇਹ ਤਾਂ ਧੁੰਦ ਕਾਫੀ ਹੈਗੀ ਹੈ।
ਕੱਟਿਆ।
ਜਾਂਦੇ ਜਾਂਦੇ ਨਾ ਜੀ, ਸਾਹਮਣੇ ਤੁਹਾਨੂੰ ਗ੍ਰੀਨ ਬੋਰਡ ਦਿਖਦਾ ਉੱਪਰ ਲੱਗਿਆ ਹੋਇਆ, ਮਾਈ ਗੋਦੜੀ ਸਾਹਿਬ। ਤੇ ਇੱਧਰ ਦੋ ਆਹ ਗ੍ਰੀਨ ਕਲਰ ਦੇ, ਇੱਕ ਤਾਂ ਖੇਤਰਪਾਲ ਬਾਬੇ ਦੀ ਜਗ੍ਹਾ ਬਣੀ ਹੋਈ ਆ ਵਾ ਇੱਧਰਲੇ ਪਾਸੇ ਲੈਫਟ ਸਾਈਡ ਤੇ, ਤੇ ਇੱਕ ਬੱਸ ਸਟੈਂਡ ਦਾ ਜਿਹੜਾ ਕਮਰਾ ਜਿਹਾ ਬਣਿਆ ਹੋਇਆ, ਇਹਦੇ ਬਿਲਕੁਲ ਸਾਹਮਣੇ ਆਪਣੀ ਦੁਕਾਨ ਹੈਗੀ ਹੈ। ਮੈਂ ਤੁਹਾਨੂੰ ਦਿਖਾਉਣੀ ਹੈ ਇਦਾਂ ਹੀ ਕੈਮਰਾ ਘੁਮਾ ਕੇ, ਬਿਲਕੁਲ ਮੇਨ ਰੋਡ ਦੇ ਉੱਪਰ। ਉਹ ਦੇਖੋ, ਫਸਟ ਚੁਆਇਸ ਲਿਖਿਆ ਹੋਇਆ, ਠੀਕ ਹੈ। ਤੇ ਇੱਥੋਂ ਆ ਜਿਹੜਾ ਗੇਟ ਬਣਿਆ ਹੋਇਆ, ਇੱਥੋਂ ਬਾਬਾ ਫਰੀਦ ਗੁਰਦੁਆਰਾ ਸਾਹਿਬ ਦੀ ਐਗਜ਼ਿਟ ਹੈਗੀ ਹੈ, ਇੱਥੋਂ ਗੱਡੀਆਂ ਬਾਹਰ ਆਉਂਦੀਆਂ ਨੇ। ਤੇ ਜਿਹੜੀ ਉਹ ਸਾਹਮਣੇ ਉਹ ਵਾਈਟ ਦਿਖ ਰਿਹਾ ਗੇਟ, ਉੱਥੋਂ ਅੰਦਰ ਜਾਂਦੀਆਂ ਨੇ, ਠੀਕ ਹੈ। ਮਾਈ ਗੋਦੜੀ, ਗੋਦੜੀ ਟਿੱਲਾ ਬਾਬਾ ਫਰੀਦ, ਉਹ ਸਾਹਮਣੇ ਜਿਹੜਾ ਬੋਰਡ ਲੱਗਿਆ, ਮੈਂ ਤੁਹਾਨੂੰ ਨੇੜੇ ਕਲੋਜ਼ ਅਪ ਲੈ ਕੇ ਦਿਖਾਉਣੀ ਹੈ ਇਹਦਾ। ਆਹ ਦੇਖੋ, ਠੀਕ ਹੈ ਜੀ। ਚਲੋ ਹੁਣ ਆਪਾਂ ਸੜਕ ਕ੍ਰਾਸ ਕਰਦੇ ਹਾਂ, ਕੈਮਰਾ ਬੰਦ ਕਰਦੇ ਹਾਂ। ਲਓ ਜੀ, ਇਹ ਆ ਗਈ ਆਪਣੀ ਸ਼ਾਪ ਤੇ ਇਹਦੇ ਨਾਲ ਵੀ ਬਿਲਕੁਲ ਹੈਗਾ ਮੋਂਗਾ ਕਾਰ ਬਾਜ਼ਾਰ, ਠੀਕ ਹੈ ਜੀ। ਚਲੋ ਟੇਕਦੇ ਹਾਂ ਮੱਥਾ ਤੇ ਚੱਲਦੇ ਹਾਂ ਅੰਦਰ।
ਚੱਕਿਆ ਨੀ?
ਜੀ, ਆਪਾਂ ਆ ਗਏ ਹੁਣ ਸਬਜ਼ੀਆਂ ਸੁਬਜ਼ੀਆਂ ਖਰੀਦ ਕੇ। ਕਾਫੀ ਸਾਰੇ ਕੰਮ ਕਰਨ ਵਾਲੇ ਸੀਗੇ, ਬੀਬੀ ਦੀ ਦਵਾਈ ਲੈ ਕੇ ਆਉਣੀ ਸੀ, ਦੁਪੱਟੇ ਡਾਈ ਕਰਾਉਣੇ ਸੀਗੇ ਤੇ ਇੱਕ ਪਾਰਸਲ ਆਇਆ ਸੀ, ਉਹ ਲੈਣਾ ਸੀ। ਤੇ ਕਰਦੇ ਕਰਾਉਂਦੇ ਫਿਰਦੇ ਫਿਰਾਉਂਦੇ ਘਰ ਪਹੁੰਚ ਗਏ ਆ ਫਾਈਨਲੀ। ਤੇ ਹੁਣ ਸਬਜ਼ੀਆਂ ਮੈਂ ਲੈ ਕੇ ਆਈ ਕਾਫੀ ਸਾਰੀਆਂ, ਹੁਣ ਇਹਨਾਂ ਨੂੰ ਸਾਂਭਣਾ। ਤੇ ਭੈਣ ਨੂੰ ਨਾ ਮੈਨੂੰ ਲੱਗਦਾ ਇੱਕ ਨੂੰ ਭੁਲੇਖਾ ਪੈ ਗਿਆ ਵਿਚਾਰੀ ਨੂੰ ਵੀ ਇਹ ਵਿਹਲੀ ਹੈ। ਕਿੱਥੇ ਵਿਹਲੀ ਹੈ ਭੈਣੇ, ਦੇਖ ਲੈ ਸਵੇਰ ਦੀ ਨਿਕਲੀ, ਇੰਨੇ ਕੰਮ ਕਰਕੇ ਤੇ ਹੁਣ ਘਰੇ ਵੜੀ ਹੈ। ਤੇ ਹੁਣ ਦਿਖਾਉਣੀ ਆ ਤੁਹਾਨੂੰ ਕਿੰਨੀਆਂ ਸਬਜ਼ੀਆਂ ਜਿਹੜੀਆਂ ਸਾਹਮਣੇ। ਲਿਆਉਣਾ ਸਮਾਨ ਸੌਖਾ, ਸਾਂਭਣਾ ਬਹੁਤ ਜ਼ਿਆਦਾ ਔਖਾ ਹੈ। ਲਓ ਜੀ, ਮੈਂ ਤੁਹਾਨੂੰ ਦਿਖਾਵਾਂ ਕਿੰਨਾ ਸਾਰਾ ਸਮਾਨ ਹੈ ਜਿਹੜਾ ਆਪਾਂ ਸਾਂਭਣਾ ਹੈ। ਸਰਦੀਆਂ ਦੇ ਵਿੱਚ ਤਾਂ ਹੋਰ ਵੀ ਬਹੁਤ ਜ਼ਿਆਦਾ ਹੋ ਜਾਂਦਾ ਨਾ, ਮੂਲੀਆਂ ਦੇ ਪੱਤੇ ਵੀ ਨਾਲ ਆ ਜਾਂਦੇ ਆ ਤੇ ਐਂ ਲੱਗਦਾ ਵੀ ਢੇਰ ਹੀ ਲੱਗਿਆ ਪਿਆ। ਲਓ ਜੀ, ਗਾਜਰਾਂ, ਖੀਰੇ, ਮਟਰ, ਗੋਭੀ ਤੇ ਮੇਥੀ ਵੱਡੀਆਂ ਵੱਡੀਆਂ। ਬੀਬੀ ਅੱਜ ਮਿਰਚਾਂ ਵੀ ਲੈਣੀਆਂ ਬੀਬੀ ਨੇ ਵੱਡੀਆਂ ਵੱਡੀਆਂ, ਕਹਿੰਦੀ ਅਚਾਰ ਪਾਵਾਂਗੇ। ਮੂਲੀਆਂ, ਟਮਾਟਰ, ਬੰਦ ਗੋਭੀ, ਪਿਆਜ਼, ਲਸਣ ਐਂਡ ਬਨਾਨਾ। ਠੀਕ ਹੈ, ਦੇਖੋ ਜੀ, ਸਾਰੀ ਸੈਲਫ ਭਰੀ ਪਈ ਆ। ਹੁਣ ਇੰਨਾ ਸਮਾਨ ਮੈਂ ਸਾਂਭਣਾ, ਇਹਨੂੰ ਸਾਂਭਣ ਤੇ ਦੇਖਿਓ ਤੁਸੀਂ ਮੈਨੂੰ ਕਿੰਨਾ ਟਾਈਮ ਲੱਗੂਗਾ। ਤੇ ਚਲੋ ਕੋਈ ਗੱਲ ਨਹੀਂ, ਕਰਨਾ ਤਾਂ ਹੈਗਾ ਹੀ ਆ। ਸਾਂਭਦੀ ਹਾਂ ਹੁਣ ਮੈਂ ਇਹਨਾਂ ਨੂੰ। ਤੇ ਆਪਣੇ ਘਰ ਗੈਸਟ ਵੀ ਆਉਣੇ ਆ। ਗੈਸਟ ਦੇ ਆਉਣ ਤੋਂ ਪਹਿਲਾਂ ਪਹਿਲਾਂ ਆਪਾਂ ਆਪਦੇ ਸਾਰੇ ਕੰਮ ਨਿਬੇੜ ਦਈਏ, ਸਮਾਨ ਸਾਂਭ ਦਈਏ ਤੇ ਉਸ ਤੋਂ ਬਾਅਦ ਫੁਲਕਾ ਵਗੈਰਾ ਬਣਾਵਾਂਗੇ ਆਪਾਂ ਬਾਅਦ 'ਚ। ਤੇ ਚਲੋ ਠੀਕ ਹੈ ਜੀ, ਸਾਂਭਦੇ ਹਾਂ ਫਿਰ ਮੈਂ। ਚਲੋ, ਹੈਂ?
ਕਿੱਥੇ ਗਏ, ਆ ਗਏ?
ਪਤਾ ਨਹੀਂ, ਮੈਂ ਹਜੇ ਪੁੱਛਿਆ ਹੀ ਨਹੀਂ ਹੈ, ਫੋਨ ਨਹੀਂ ਕੀਤਾ। ਫੋਨ ਕਰਕੇ ਪੁੱਛਦੇ ਹਾਂ ਗੈਸਟ ਆਪਣੇ ਕਿੱਥੇ ਪਹੁੰਚ ਗਏ ਤੇ ਕੌਣ ਆਏ ਨੇ ਆਪਣੇ ਘਰ। ਉਹ ਮੈਂ ਤੁਹਾਨੂੰ ਦਿਖਾਉਂਗੀ ਹੁਣ, ਮਿਲਾਉਂਗੀ ਹੁਣ ਅਗਲੇ ਵਲੌਗ 'ਚ, ਕਿਉਂਕਿ ਵਲੌਗ ਮੇਰਾ ਖਿਆਲ ਹੈ ਹੁਣ ਕਾਫੀ ਲੰਬਾ ਹੋ ਜਾਊਗਾ। ਠੀਕ ਹੈ ਜੀ, ਸਬਜ਼ੀਆਂ ਸਾਂਭਦੇ ਹਾਂ ਹੁਣ ਮੈਂ। ਲਓ ਜੀ, ਰਲ ਮਿਲ ਕੇ ਸਾਂਭਾਂਗੇ। ਕੁਛ ਬੀਬੀ ਸਾਂਭੀ ਜਾਂਦੀ ਹੈ ਸਮਾਨ ਤੇ ਕੁਛ ਮੈਂ ਸਾਂਭੂੰਗੀ। ਚੱਕਦੇ ਹਾਂ ਸਮਾਨ ਆਪਾਂ, ਚੱਕਣਾ ਹੀ ਪੈਣਾ ਹੈ ਤਾਂ ਹੁਣ ਜੇ ਲਿਆਂਦਾ ਤਾਂ ਫਿਰ ਸੰਭਾਲਣਾ ਵੀ ਪੈਣਾ ਹੀ ਹੈ ਹੁਣ, ਜਾਂ ਤਾਂ ਫਿਰ ਨਾ ਲੈ ਕੇ ਆਉਂਦੇ। ਬਸ ਆਹ ਤਾਂ ਮੈਂ ਹੀ ਫਰਿੱਜ 'ਚ ਰੱਖ ਦੇਣੀ ਹੈ ਹਨਾ, ਆਈਂ ਰੱਖ ਦਿਆਂ ਫਰਿੱਜ 'ਚ।
ਹਾਂ ਯਾਰ, ਹੁਣ ਤਾਂ ਫਰਿੱਜ 'ਚ ਲੋੜ ਹੀ ਨਹੀਂ।
ਟੋਕਰੀਆਂ 'ਚ ਰੱਖ ਦੇ।
ਹੈਂ?
ਟੋਕਰੀਆਂ 'ਚ।
ਟੋਕਰੀਆਂ 'ਚ ਰੱਖ।
ਹਾਂ, ਇਹਨਾਂ 'ਚ ਰੱਖ ਦੇ। ਪਤਾ ਕੀ ਹੈ ਬੀਬੀ, ਸਾਰੀ ਸਬਜ਼ੀ ਤਾਂ ਟੋਕਰੀਆਂ 'ਚ ਆਉਂਦੀ ਨਹੀਂ।
ਹਾਂ, ਚੱਲ ਰੱਖ ਦੇ ਫਿਰ ਵਿੱਚ।
ਤਾਂ ਕਰਕੇ ਫਿਰ ਕੁਛ ਕੁ ਤਾਂ ਐ ਹੁੰਦਾ ਵੀ ਰੱਖੀਏ।
ਆਹ ਥਾਂ ਜਿਹਾ ਸਮਝ ਜੂਗਾ, ਵਿਹਲੀ ਜੀ ਹੋ ਜੂ।
ਤਾਂ ਰੱਖਦੀ ਆ ਮੈਂ ਫਰਿੱਜ 'ਚ। ਸਾਰਾ ਕਿਹੜਾ ਟੋਕਰੀਆਂ 'ਚ ਆਉਣਾ ਹੈ।
ਚੱਲ ਜਿਹੜਾ ਰੱਖਣਾ, ਕੇਲੇ ਤਾਂ ਬਾਹਰ ਹੀ ਰੱਖ ਦੇ।
ਟਮਾਟਰ ਮੈਂ ਫਰਿੱਜ 'ਚ ਰੱਖ ਦਿੰਦੀ ਆ, ਕਿਉਂਕਿ ਟਮਾਟਰ ਕਿਹੜਾ ਰੋਜ਼ ਇਕੱਠੇ ਵਰਤੇ ਜਾਣੇ ਆ।
ਟਮਾਟਰ ਰੱਖ ਦੇ। ਆਹੋ, ਇਹ ਕਿਹੜਾ ਰੋਜ਼ ਵਰਤਣੀ ਹੈ।
ਤੇ ਇੱਕ ਹਜੇ ਗੋਭੀ ਮੈਨੂੰ ਲੱਗਦਾ ਬਣਾਉਣੀ ਨਹੀਂ ਹੋਣੀ ਹਨਾ, ਇਹ ਵੀ ਫਰਿੱਜ 'ਚ ਰੱਖ ਦਿਆਂ।
ਰੱਖ ਦੇ। ਆਹ ਤਾਂ ਮਟਰ ਵੀ ਫਿਰ ਰੱਖਣੇ ਪੈਣਗੇ।
ਜੀ ਫੋਨ ਆਪਣਾ ਬੰਦ ਹੋ ਗਿਆ ਸੀਗਾ ਤੇ ਬੈਟਰੀ ਚਾਰਜ ਕਰਨ ਵਾਲੀ ਸੀ, ਇਸ ਕਰਕੇ ਵੀਡੀਓ ਨਹੀਂ ਬਣ ਪਾਈ। ਸਮਾਨ ਆਪਾਂ ਸਾਰਾ ਸਾਂਭਤਾ, ਫੁਲਕਾ ਬਣਾਉਣੇ ਆ ਤੇ ਖਾਣੇ ਆ। ਤੇ ਲਓ ਜੀ, ਵੀਡੀਓ ਦਾ ਕਰਦੇ ਆ ਆਪਾਂ ਇੱਥੇ ਹੀ ਐਂਡ। ਫਿਰ ਮਿਲਦੇ ਆ ਨਵੀਂ ਵੀਡੀਓ ਨਾਲ। ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਜਿਹੜੇ ਮਹਿਮਾਨ ਆਏ ਆ ਉਹਨਾਂ ਨਾਲ ਮਿਲਾਵਾਂਗੇ।